ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Kheti Bataan channel ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਫਲਦਾਰ ਪੌਦਿਆਂ ਬਾਰੇ। ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਫਲਦਾਰ ਪੌਦੇ ਆਪਣੇ ਪੰਜਾਬ ਦੇ ਵਿੱਚ ਆਪਾਂ ਆਪਣੀਆਂ ਘਰੇਲੂ ਲੋੜਾਂ ਲਈ ਜਾਂ ਵਪਾਰਕ ਲੋੜਾਂ ਲਈ ਇਹਨਾਂ ਦੀ ਕਾਸ਼ਤ ਬਹੁਤ ਸਾਰੇ ਕਿਸਾਨ ਭਰਾ ਕਰਦੇ ਆ। ਤਾਂ ਜਿਹਦੇ ਬਾਰੇ ਅੱਜ ਅਸੀਂ ਜਾਣਕਾਰੀ ਲੈ ਕੇ ਆਏ ਹਾਂ, ਉਹ ਪੱਤਝੜੀ ਬੂਟਿਆਂ ਬਾਰੇ। ਪੱਤਝੜੀ ਬੂਟਿਆਂ ਦੇ ਵਿੱਚ ਜਿਵੇਂ ਕਿ ਆੜੂ, ਅਲੂਚਾ, ਸੇਬ, ਨਾਖ, ਇਹ ਜਿਹੜੇ ਬੂਟੇ ਆ ਪ੍ਰਮੁੱਖਤਾ ਨਾਲ ਜਿਹੜੀ ਇਹ ਪੱਤਝੜੀ ਬੂਟਿਆਂ ਦੀ ਪੌਦਿਆਂ ਦੀ ਸ਼੍ਰੇਣੀ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ। ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਜਿਹੜਾ ਇਹਦਾ ਹੁਣ ਬਿਲਕੁਲ ਸਹੀ ਅਤੇ ਢੁਕਵਾਂ ਸਮਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇਹ ਬੂਟੇ ਜਿਹੜੇ ਪੂਰੀ ਤਰ੍ਹਾਂ ਨੀਂਦਰ ਅਵਸਥਾ ਦੇ ਵਿੱਚ ਚਲੇ ਜਾਂਦੇ ਆ, ਜਿਹਨੂੰ ਸਥਿਲ ਅਵਸਥਾ ਵੀ ਕਹਿੰਦੇ ਆ, ਜਾਂ ਆਪਾਂ ਆਮ ਬੋਲਚਾਲ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਕਿ ਪੌਦੇ ਜਿਹੜੇ ਉਹ ਸੌਂ ਚੁੱਕੇ ਆ। ਜਿਹੜੇ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਕੈਰੀ ਕਰਨਾ ਸੌਖਾ, ਕੈਰੀ ਕਰਨਾ ਤੋਂ ਭਾਵ ਵੀ ਇਹਨਾਂ ਨੂੰ ਲੈ ਕੇ ਆਉਣਾ ਜਿਹੜਾ ਬਹੁਤ ਸੌਖਾ, ਕਿਉਂਕਿ ਇਹ ਇੱਕ ਜਿਵੇਂ ਆਪਣੇ ਆਮ ਕਹਿ ਸਕਦੇ ਹਾਂ ਵੀ ਇੱਕ ਡੰਡੇ ਦੇ ਰੂਪ 'ਚ ਮਿਲ ਜਾਣੇ ਆ, ਜਾਂ ਕਹਿ ਲਓ ਕਿ ਛੱਟੀ ਦੇ ਰੂਪ ਦੇ ਵਿੱਚ ਆਪਾਂ ਨੂੰ ਮਿਲ ਜਾਣੇ ਆ। ਤੇ ਉਹਨੂੰ ਆਪਾਂ ਜਿਹੜਾ ਹੈਗਾ ਲਿਆ ਕੇ ਉਹਨੂੰ ਆਪਦੇ ਖੇਤ ਦੇ ਵਿੱਚ ਜਾਂ ਆਪਦੇ ਘਰ ਦੇ ਵਿੱਚ ਆਸਾਨੀ ਨਾਲ ਉਹਨੂੰ ਜਿਹੜਾ ਲਗਾ ਸਕਦੇ ਹਾਂ। ਆੜੂ ਦੇ ਵਿੱਚ ਜਿਹੜੀਆਂ ਆਪਣੀ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਕਿਸਮਾਂ ਜਿਵੇਂ ਸ਼ਾਨੇ ਪੰਜਾਬ, ਪ੍ਰਭਾਤ, ਇਹ ਜਿਹੜੀਆਂ ਪ੍ਰਮੁੱਖਤਾ ਨਾਲ ਜਿਹੜੀਆਂ ਇਹਨਾਂ ਦੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ। ਚਲੋ ਉਹਦੇ ਵਿੱਚ ਅੱਗੇ ਹੋਰ ਵੀ ਕਾਫੀ ਸਾਰੀਆਂ ਜਿਹੜੀਆਂ ਕਿਸਮਾਂ ਨੇ, ਜਿਵੇਂ ਸ਼ਰਬਤੀ ਹੋ ਗਿਆ, ਠੀਕ ਹੈ ਜੀ, ਪ੍ਰਤਾਪ ਹੋ ਗਿਆ, ਤਾਂ ਜਾਂ ਨੈਕਟਰਨ ਹੋ ਗਿਆ, ਇਹ ਬਹੁਤ ਸਾਰੀਆਂ ਕਿਸਮਾਂ, ਪਰ ਜਿਹੜੀਆਂ ਆਪਣੇ ਐਨਵਾਇਰਮੈਂਟ ਦੇ ਵਿੱਚ ਕਹਿ ਲਓ ਜਾਂ ਚੱਲਦੀਆਂ ਆਸਾਨੀ ਨਾਲ ਜਾਂ ਆਪਾਂ ਨੂੰ ਆਸਾਨੀ ਨਾਲ ਜਿਹੜੀਆਂ ਆਪਾਂ ਨੂੰ ਮਿਲ ਜਾਂਦੀਆਂ ਮਾਰਕੀਟ ਦੇ ਵਿੱਚੋਂ, ਤਾਂ ਉਹ ਜਿਹੜੀਆਂ ਇਹ ਸ਼ਾਨੇ ਪੰਜਾਬ ਤੇ ਪ੍ਰਭਾਤ ਨੇ। ਉਸ ਤੋਂ ਬਾਅਦ ਕਿਸਾਨ ਦੋਸਤੋ ਆਪਾਂ ਗੱਲ ਕਰਦੇ ਹਾਂ ਅਲੂਚੇ ਬਾਰੇ। ਅਲੂਚੇ ਦੇ ਵਿੱਚ ਜਿਹੜੀਆਂ ਦੋ ਯੂਨੀਵਰਸਿਟੀ ਵੱਲੋਂ ਪ੍ਰਮੁੱਖਤਾ ਨਾਲ ਜਿਹੜੀਆਂ ਕਿਸਮਾਂ ਨੂੰ ਮਤਲਬ ਸਿਫਾਰਸ਼ ਕੀਤੀ ਗਈ ਹੈ, ਉਹ ਹੈ ਸਤਲੁਜ ਪਰਪਲ ਤੇ ਕਾਲਾ ਅੰਮ੍ਰਿਤਸਰੀ, ਕਿਉਂਕਿ ਇਹਦੇ ਵਿੱਚ ਪੋਲੀਨੇਸ਼ਨ ਪਰ ਪਰਾਗਣ ਕਿਰਿਆ ਦਾ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਸ਼ਹਿਦ ਦੀਆਂ ਮੱਖੀਆਂ ਇਹਨਾਂ ਦੇ ਫੁੱਲਾਂ ਤੋਂ ਜਿਹੜਾ ਇਹਨਾਂ ਦਾ ਪਰਾਗਣ ਕਰਦੀਆਂ ਤਾਂ ਤਾਂ ਹੀ ਭਰਪੂਰ ਕੁਆਲਿਟੀ ਤੇ ਕੁਆਂਟਿਟੀ ਜੇਕਰ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਆਪਣੀ ਆਮ ਬੋਲਚਾਲ ਭਾਸ਼ਾ ਦੇ ਵਿੱਚ ਕਹੀਏ ਤਾਂ ਜਿਹੜਾ ਕਾਲਾ ਅੰਮ੍ਰਿਤਸਰੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਨਰ ਪੌਦਾ, ਔਰ ਜਿਹੜਾ ਸਤਲੁਜ ਪਰਪਲ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਮਾਦਾ ਪੌਦਾ। ਤਾਂ ਇਹਦੇ ਵਿੱਚ ਇੱਕ ਹੁਣ ਹੋਰ ਸਿਫਾਰਿਸ਼ ਜਿਹੜੀ ਹਜੇ ਉਹ ਯੂਨੀਵਰਸਿਟੀ ਵੱਲੋਂ ਤਾਂ ਪ੍ਰਮਾਣਿਤ ਨਹੀਂ ਹੈਗੀ ਜਾਂ ਉਹਨਾਂ ਵੱਲੋਂ ਨਹੀਂ ਕੀਤੀ ਗਈ, ਪਰ ਜਿਹੜੇ ਕਿਸਾਨ ਵੀਰਾਂ ਦੇ ਤਜਰਬਿਆਂ ਦੇ ਆਧਾਰ ਤੇ ਇੱਕ ਨਵੀਂ ਕਿਸਮ ਵੀ ਆਈ ਆ, ਸੈਂਟਾ ਰੋਜ਼। ਇਹ ਸੈਂਟਾ ਰੋਜ਼ ਕਿਸਮ ਹੈ ਜਿਹੜੀ, ਇਹ ਵੀ ਅਲੂਚੇ ਦੀ ਕਿਸਮ ਹੈ ਔਰ ਇਹ ਵੀ ਜਿਵੇਂ ਸਤਲੁਜ ਪਰਪਲ ਔਰ ਕਾਲਾ ਅੰਮ੍ਰਿਤਸਰੀ ਦਾ ਜਿਵੇਂ ਸੈੱਟ ਮਿਲਦਾ ਜਾਂ ਸੈੱਟ ਲਾਉਣਾ ਚਾਹੀਦਾ, ਇਹ ਵੀ ਉਹਨਾਂ ਦੇ ਨੇੜੇ ਹੀ ਲੱਗਣੀ ਆ, ਤਾਂ ਕਿ ਜਿਹੜਾ ਇਹਦਾ ਮੱਖੀਆਂ ਤੋਂ ਪਰ ਪਰਾਗਣ ਆ ਜਿਹੜਾ ਸੌਖੇ ਤਰੀਕੇ ਨਾਲ ਹੋ ਸਕੇ। ਉਸ ਤੋਂ ਬਾਅਦ ਆਪਣੀ ਗੱਲ ਕਰਦੇ ਹਾਂ ਆਪਾਂ ਸੇਬ ਦੀ। ਤਾਂ ਕਿਸਾਨ ਦੋਸਤੋ, ਹੁਣ ਸੇਬ ਵੀ ਜਿਹੜਾ ਹੈਗਾ ਉਹ ਟਿਸ਼ੂ ਕਲਚਰ ਵਿਧੀ ਦੁਆਰਾ ਤਿਆਰ ਕੀਤਾ ਗਿਆ ਹੈ ਆਪਣੇ ਪੰਜਾਬ ਦੇ ਐਨਵਾਇਰਮੈਂਟ ਅਨੁਸਾਰ, ਗਰਮ ਜਲਵਾਯੂ ਅਨੁਸਾਰ, ਜਿਹੜਾ ਉਹਦਾ ਟਿਸ਼ੂ ਕਲਚਰ ਅਨੁਸਾਰ ਉਹਨੂੰ ਜਿਹੜਾ ਹੈਗਾ ਉਹਦਾ ਵਿਗਿਆਨੀਆਂ ਦੁਆਰਾ ਜਿਹੜਾ ਉਹਨੂੰ ਤਿਆਰ ਕੀਤਾ ਗਿਆ। ਤੇ ਲਗਭਗ ਮੰਨ ਕੇ ਚੱਲੋ ਕਿ ਉਹਦੀ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਕਿਸਾਨ ਭਰਾ, ਕੁਛ ਤਾਂ ਚਲੋ ਪਠਾਨਕੋਟ ਸਾਈਡ ਉਹਨੂੰ ਕਮਰਸ਼ੀਅਲ ਤੌਰ ਤੇ ਕਰ ਰਹੇ ਆ, ਪਰ ਕੁਝ ਦੋਸਤ ਘਰੇਲੂ ਬਗੀਚਿਆਂ ਦੇ ਵਿੱਚ ਆਪਦੇ ਸ਼ੌਂਕ ਵਾਸਤੇ ਉਹਦੇ ਵਿੱਚ ਉਹਦੀ ਜਿਹੜੀ ਉਹਨਾਂ ਨੂੰ ਲਗਾਇਆ ਔਰ ਉਹਦਾ ਰਿਜ਼ਲਟ ਆ ਵੀ ਰਿਹਾ। ਪਰ ਇਹਦੇ ਵਿੱਚ ਵੀ ਹੁਣ ਅੱਗੇ ਕਿਸਾਨ ਦੋਸਤੋ ਥੋੜ੍ਹਾ ਜਿਹਾ ਟੈਕਨੀਕਲ ਫੰਡਾ ਹੈ, ਉਹ ਹੈ ਕਿ ਜਿਹੜੇ ਇਹ ਸੇਬ ਦੇ ਪੌਦੇ ਆ, ਇਹਦੇ ਵਿੱਚ ਵੀ ਅੱਗੇ ਪਰ ਪਰਾਗਣ ਦੀ ਜਿਹੜੀ ਕਿਰਿਆ ਉਹ ਜ਼ਰੂਰੀ ਹੈ। ਇਹਦੇ ਵਿੱਚ ਜਿਹੜੀਆਂ ਮਤਲਬ ਕਾਫੀ ਸਾਰੀਆਂ ਕਿਸਮਾਂ ਆਉਂਦੀਆਂ, ਜਿਵੇਂ ਹਰੀਮਨ 99 ਆਉਂਦਾ, ਅੰਨਾ ਅਤੇ ਗੋਲਡਨ ਡੋਰਸੈਟ ਹਨ, ਜਿਹਦੇ ਵਿੱਚੋਂ ਅੰਨਾ ਅਤੇ ਗੋਲਡਨ ਡੋਰਸੈਟ ਜਿਹੜਾ ਹੈਗਾ ਉਹ ਆਪਣੇ ਜ਼ਿਆਦਾਤਰ ਪ੍ਰਮੁੱਖਤਾ ਨਾਲ ਲਾਇਆ ਜਾ ਰਿਹਾ। ਇਹਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਅਲੂਚੇ ਦੀ ਤਰ੍ਹਾਂ ਇਹਦੇ ਵਿੱਚ ਵੀ ਪਰ ਪਰਾਗਣ ਦੀ ਕਿਰਿਆ ਹੈਗੀ ਆ, ਪੋਲੀਨੇਸ਼ਨ ਦੀ, ਤਾਂ ਜਿਹੜਾ ਉਹ ਜ਼ਰੂਰੀ ਆ। ਉਸ ਤੋਂ ਬਾਅਦ ਕਿਸਾਨ ਦੋਸਤੋ ਗੱਲ ਕਰਦੇ ਹਾਂ ਆਪਾਂ ਨਾਖ ਦੀ। ਪੰਜਾਬ ਯੂਨੀਵਰਸਿਟੀ ਵੱਲੋਂ, ਆਪਣੇ ਵੱਲੋਂ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਨਾਖ ਦੇ ਵਿੱਚ ਵੀ ਕਾਫੀ ਸਾਰੀਆਂ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਆ। ਜਿਵੇਂ ਸਭ ਤੋਂ ਪੁਰਾਣੀ ਕਿਸਮ ਆ ਪੱਥਰ ਨਾਖ, ਜਿਹੜੀ ਕਿ ਲਗਭਗ 1967 ਵੇਲੇ ਦੀ ਆ। ਉਸ ਤੋਂ ਬਾਅਦ ਇਹਨਾਂ ਨੇ ਕੁਛ ਪੰਜਾਬ ਸੌਫਟ ਦੇ ਨਾਂ ਤੇ ਨਾਖ ਦੀ ਜਿਹੜੀ ਉਹ ਮਤਲਬ ਕੀਤੀ ਆ ਖੋਜ, ਜਿਹਨੂੰ ਅਸੀਂ ਬੱਬੂ ਗੋਸ਼ਾ ਵੀ ਕਹਿ ਦਿੰਦੇ ਹਾਂ। ਔਰ ਇੱਕ ਜਿਹੜੀ ਹੁਣ ਇਸ ਟਾਈਮ ਪ੍ਰਮੁੱਖਤਾ ਨਾਲ ਪੰਜਾਬ ਦੇ ਵਿੱਚ ਆਪਣੇ ਚੱਲ ਰਹੀ ਹੈ ਕਿਸਮ, ਉਹ ਹੈ ਪੰਜਾਬ ਨਾਖ। ਤਾਂ ਇਹਦੇ ਵਿੱਚੋਂ ਜਿਹੜੀ ਸਭ ਤੋਂ ਮਤਲਬ ਮੇਰੇ ਆਪਦੇ ਨਿੱਜੀ ਤਜਰਬੇ ਅਨੁਸਾਰ ਸਭ ਤੋਂ ਵਧੀਆ ਸਾਡੇ ਲਈ ਪੰਜਾਬ ਨਾਖ ਹੀ ਹੈ, ਕਿਉਂਕਿ ਜਿਹੜੀ ਪੰਜਾਬ ਸੌਫਟ ਹੈ ਉਹ ਥੋੜ੍ਹੀ ਜਿਹੀ ਜਿਹੜੀ ਬੱਬੂ ਗੋਸ਼ਾ ਜਿਵੇਂ ਤੁਹਾਨੂੰ ਦੱਸਿਆ ਉਹਦੀ ਤਰ੍ਹਾਂ ਹੈਗੀ ਆ, ਉਹਦੀ ਮਤਲਬ ਜਾਤੀ ਚੋਂ ਹੈ ਜਾਂ ਉਹਦੀ ਕੈਟਾਗਰੀ ਚੋਂ ਆ, ਜਿਹਦੇ ਕਰਕੇ ਉਹਦਾ ਪੰਜਾਬ ਦੇ ਐਨਵਾਇਰਮੈਂਟ ਦੇ ਵਿੱਚ ਓਨਾ ਰਿਜ਼ਲਟ ਨਹੀਂ ਆ ਰਿਹਾ ਜਿੰਨਾ ਕਿ ਇਹਦਾ ਪੰਜਾਬ ਨਾਖ ਦਾ ਆ ਰਿਹਾ।
ਤੇ ਬਾਕੀ ਜਿਹੜੀਆਂ ਇਹ ਸਿਫਾਰਸ਼ਾਂ ਯੂਨੀਵਰਸਿਟੀ ਦੀਆਂ ਜਾਂ ਜਿਹੜੇ ਫਲਦਾਰ ਪੌਦੇ ਆ, ਇਹ ਤੁਸੀਂ ਜਿਹੜੀਆਂ ਕਿਸੇ ਵੀ ਜਾਂ ਤਾਂ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਆਪਣੀ ਖੇਤੀਬਾੜੀ ਯੂਨੀਵਰਸਿਟੀ ਦੇ ਰਿਸਰਚ ਸੈਂਟਰ ਹੈ ਉੱਥੋਂ ਲਵੋ, ਜਾਂ ਜਿਵੇਂ ਆਪਣੀ ਖੇਤੀਬਾੜੀ ਯੂਨੀਵਰਸਿਟੀ ਦਾ ਰੀਜਨਲ ਸੈਂਟਰ ਲੁਧਿਆਣੇ ਆ, ਉੱਥੋਂ ਜਿਹੜੇ ਬੂਟੇ ਪ੍ਰਾਪਤ ਕਰੋ। ਤੇ ਜੇਕਰ ਉੱਥੋਂ ਨਹੀਂ ਬੂਟੇ ਮਿਲਦੇ ਜਾਂ ਉੱਥੇ ਨਹੀਂ ਟਾਈਮ ਲੱਗਦਾ ਜਾਣ ਦਾ, ਤਾਂ ਤੁਸੀਂ ਆਪਦੇ ਕਿਸੇ ਨੇੜੇ ਤੋਂ ਕਿਸੇ ਭਰੋਸੇਯੋਗ ਮਤਲਬ ਆਪਣੀ ਨਰਸਰੀ ਤੋਂ ਇਹ ਬੂਟੇ ਪ੍ਰਾਪਤ ਕਰਕੇ ਜਿਹੜੇ ਹੁਣ ਉਹ ਲਗਾ ਸਕਦੇ ਹੋ। ਇਸ ਤੋਂ ਬਿਨਾਂ ਜਿਹੜਾ ਆਹ ਵੀਡੀਓ ਦੇ ਵਿੱਚ ਹੁਣ ਤੁਸੀਂ ਦੇਖ ਰਹੇ ਹੋ, ਇਹ ਟੋਏ ਪਹਿਲਾਂ ਹੀ ਤਿਆਰ ਕੀਤੇ ਗਏ ਆ। ਇਹਦੇ ਵਿੱਚ ਵੀ ਹੁਣ ਜਿਹੜੇ ਦੋ ਪੌਦੇ ਜਿਹੜੇ ਉਹ ਆੜੂ ਦੇ ਜਿਹੜੇ ਲਾਏ ਜਾਣੇ ਆ, ਤਾਂ ਇਹਨਾਂ ਦੀ ਜਿਹੜੀ ਤਿਆਰੀ ਆ ਉਹ ਅਗਾਊਂ ਕਰ ਲਈ ਗਈ ਸੀ। ਇਹਦੇ ਵਿੱਚ ਰੂੜੀ ਇੱਕ ਹਿੱਸਾ ਤੇ ਦੋ ਹਿੱਸੇ ਮਿੱਟੀ ਮਿਲਾ ਕੇ ਤੇ ਕੁਝ ਜਿਹੜੇ ਫਰੈਂਡਲੀ ਫੰਜਸਾਂ ਉਹ ਪਾ ਕੇ ਜਿਹੜੀ ਇਹਨਾਂ ਟੋਇਆਂ ਦੀ ਜਿਹੜੀ ਆ ਉਹ ਤਿਆਰੀ ਕਰ ਲਈ ਗਈ ਸੀ। ਇਹਦੇ ਲਈ ਜੇ ਤੁਸੀਂ ਮਤਲਬ ਵਧੀਆ ਤਰੀਕੇ ਨਾਲ ਮਿਹਨਤ ਕਰ ਸਕਦੇ ਹੋ ਤਾਂ 3 ਬਾਏ 3 ਦਾ ਜਿਹੜਾ ਉਹ ਆਕਾਰ ਦਾ ਜਿਹੜਾ ਉਹ ਟੋਆ ਕੱਢੋ, ਜਿਵੇਂ 3 ਫੁੱਟ ਡੂੰਘਾ ਹੋਵੇ ਤੇ 3 ਫੁੱਟ ਹੀ ਚੌੜਾ ਹੋਵੇ ਜਿਹੜਾ ਉਹ, ਤਾਂ ਕਿ ਜਿਹੜੇ ਉਹਦੀ ਜੜ੍ਹ ਜਿਹੜੀ ਸੌਖਿਆਂ ਚੱਲ ਸਕੇ ਤੇ ਜਿਹੜੀ ਮਿੱਟੀ ਆ ਉਹ ਵੀ ਜਿਹੜੀ ਆਪਣੀ ਵਧੀਆ ਖਾਦ ਨਾਲ ਤਿਆਰ ਹੋਵੇ ਅਤੇ ਉਹਦੇ ਨਾਲ ਜਿਹੜੀਆਂ ਫਰੈਂਡਲੀ ਫੰਜਸਾਂ ਆਪਾਂ ਜਿਵੇਂ ਕਹਿ ਰਹੇ ਹਾਂ ਉਹ ਇਹਦੇ 'ਚ ਜਿਵੇਂ ਪਾ ਕੇ ਉਹ ਆਪਣੇ ਜਿਹੜੇ ਬੂਟਿਆਂ ਪੱਖੀ ਜਿਹੜਾ ਵਾਤਾਵਰਨ ਤੇ ਮਿੱਟੀ ਨੂੰ ਤਿਆਰ ਕੀਤਾ ਜਾ ਸਕੇ। ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ। ਸਭ ਦਾ ਸਮਾਂ ਖੁਸ਼ੀਆਂ ਖੇੜਿਆਂ ਵਾਲਾ ਹੋਵੇ। ਸਤਿ ਸ੍ਰੀ ਅਕਾਲ।